The Khalas T V ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਜਿੱਥੇ ਕਾਂਗਰਸ ਨੇ ਕਿਹਾ ਕਿ ਆਉਣ ਵਾਲੇ ਪੰਜ ਸੱਤ ਦਿਨਾਂ ਦੇ ਵਿੱਚ ਅਸੀਂ ਉਮੀਦਵਾਰਾਂ ਦਾ ਐਲਾਨ ਕਰ ਦਿਆਂਗੇ ਤੇ ਟਕਸਾਲੀ ਦਲ ਨੇ ਤਾਂ ਕਾਹਲੀ ਨਾਲ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਵੀਰ ਦਵਿੰਦਰ ਸਿੰਘ ਨੂੰ ਟਿਕਟ ਦਾ ਐਲਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਕਰ ਦਿੱਤਾ ਹੈ।
ਇਲੈਕਸ਼ਨ ਦਾ ਜਿਹੜਾ ਬਿਗਲ ਹੈ ਉਹ ਵੱਜ ਗਿਆ ਵਾ। ਇਸ ਹਲਕੇ ਦੇ ਵਿੱਚੋਂ, ਪਾਰਲੀਮੈਂਟਰੀ ਕੰਸਟੀਚੁਐਂਸੀ ਅਨੰਦਪੁਰ ਸਾਹਿਬ ਦੇ ਵਿੱਚੋਂ ਸਰਦਾਰ ਵੀਰ ਦਵਿੰਦਰ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਉਮੀਦਵਾਰ ਨੇ ਔਰ ਇਹ ਤਾਂ ਦਸ ਪੰਦਰਾਂ ਦਿਨ ਤੋਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਤਗੜੇ ਹੋ ਕੇ ਕੰਮ ਕਰੋ, ਤੁਹਾਂ ਹੀ ਇਲੈਕਸ਼ਨ ਲੜਨੀ ਆ ਤੇ ਤੁਹਾਂ ਹੀ ਇੱਥੋਂ ਜਿੱਤਣਾ ਵਾ, ਤਗੜੇ ਹੋ ਕੇ ਕੰਮ ਕਰੋ। ਸੋ ਕੰਮ ਚੱਲ ਰਿਹਾ।
ਬ੍ਰਹਮਪੁਰਾ ਦੇ ਐਲਾਨ ਤੋਂ ਬਾਅਦ ਵੀਰ ਦਵਿੰਦਰ ਸਿੰਘ ਪੂਰੀ ਤਰ੍ਹਾਂ ਬਾਗੋ ਬਾਗ ਨੇ। ਉਹਨਾਂ ਕਿਹਾ ਕਿ ਚੋਣ ਲੜਾਂਗੇ ਤੇ ਜਿੱਤਾਂਗੇ ਵੀ ਜ਼ਰੂਰ।
ਜੋ ਬ੍ਰਹਮਪੁਰਾ ਸਾਹਿਬ ਨੇ ਸਪਸ਼ਟ ਕਰਤਾ, ਉਹਦੇ ਤੇ ਹੀ ਫੁੱਲ ਚੜਾਵਾਂਗੇ ਅਸੀਂ। ਨਹੀਂ, ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨੀ। ਅਸੀਂ ਤਾਂ ਪੋਜ਼ਿਟਿਵ ਤਰੀਕੇ ਦੇ ਨਾਲ ਚੋਣ ਲੜਨੀ ਹੈ। ਮੈਂ ਪਹਿਲਾਂ ਪੰਜ ਸਾਲ ਇਸ ਹਲਕੇ ਚੋਂ ਐਮਐਲਏ ਰਿਹਾ, ਉਦੋਂ ਵੀ ਬੜੇ ਕੈਂਡੀਡੇਟ ਸੀ। ਕੁਝ ਲੋਕ ਮੈਨੂੰ ਬਾਹਰਲਾ ਆਖਦੇ ਸੀ, ਹੁਣ ਤਾਂ ਮੈਂ ਬਾਹਰਲਾ ਵੀ ਨਹੀਂ ਹਾਂ, ਸਮਝ ਗਏ ਨਾ? ਜਿਹੜਾ ਬੰਦਾ ਪੰਜ ਸਾਲ ਐਮਐਲਏ ਰਿਹਾ ਹੋਵੇ, ਇੱਥੇ ਸੇਵਾ ਕੀਤੀ ਹੈ, ਤੁਸੀਂ ਸਾਰੇ ਮੇਰੀ ਸੇਵਾ ਤੋਂ ਭਲੀ ਭਲੀ ਭਾਂਤ ਜਾਣਦੇ ਹੋ, ਤੇ ਜੇ ਕੋਈ ਗੁਨਾਹ ਕੀਤਾ ਉਹ ਵੀ ਦੱਸ ਸਕਦੇ ਹੋ ਮੀਡੀਆ ਵਾਲੇ। ਪੰਜ ਸਾਲ ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਕੋਈ ਮੇਰਾ ਕਮਰਸ਼ੀਅਲ ਇੰਟਰਸਟ ਨਹੀਂ। ਇਹ ਇੰਨੀਆਂ ਇਨਵੈਸਟਮੈਂਟਾਂ ਬਾਹਰਲੇ ਮੁਲਕਾਂ ਦੀਆਂ, ਬਾਹਰਲੀਆਂ ਕੰਪਨੀਆਂ ਦੀਆਂ ਇੱਥੇ ਆਈਆਂ, ਇਹ ਸਾਰੀ ਮੇਰੀ ਯੋਜਨਾ ਦੇ ਹਿਸਾਬ ਨਾਲ ਅੱਜ ਮੋਹਾਲੀ ਜਿਹੜੀ ਹੈਗੀ ਹੈ ਉਹ ਚੰਡੀਗੜ੍ਹ ਨਾਲੋਂ ਬਿਹਤਰ ਸ਼ਹਿਰ ਬਣਦਾ ਜਾ ਰਿਹਾ। ਤੁਹਾਨੂੰ ਪਤਾ ਜ਼ਿਲ੍ਹਾ ਮੈਂ ਬਣਾਇਆ, ਗਮਾਡਾ ਮੈਂ ਬਣਾਈ, ਇਹ ਸਾਰੀ ਮੇਰੀ ਵਿਉਂਤਬੰਦੀ ਹੈ ਜਿਹੜੇ ਨਕਸ਼ੇ ਤੁਸੀਂ ਅੱਜ ਦੇਖ ਰਹੇ ਹੋ। ਉੱਥੋਂ ਹੀ ਕੰਮ ਫੇਰ ਸ਼ੁਰੂ ਕਰ ਲੈਣਾ, ਜੇ ਸੰਗਤਾਂ ਨੇ ਸਹਿਯੋਗ ਦਿੱਤਾ, ਪਾਰਲੀਮੈਂਟ 'ਚ ਗਏ ਤੇ ਫਿਰ ਪੂਰੀ ਇਸ ਕੰਸਟੀਚੁਐਂਸੀ ਦੀ ਉਸੇ ਢੰਗ ਨਾਲ ਵਿਉਂਤਬੰਦੀ ਕਰਾਂਗੇ। ਉਹੀਓ ਬੰਦਾ, ਉਹੀਓ ਸੁਭਾਅ, ਉਹੀਓ ਕੰਮ ਕਰਨ ਦਾ ਤਰੀਕਾ, ਉਹੀਓ ਸਾਫ਼ ਗੋਈ, ਉਹੀਓ ਬੇਬਾਕੀ ਲੈ ਕੇ ਅਸੀਂ ਇਹ ਚੋਣ ਲੜਾਂਗੇ। ਬ੍ਰਹਮਪੁਰਾ ਸਾਹਿਬ ਦੀ, ਪ੍ਰਧਾਨ ਸਾਹਿਬ ਦੀ, ਸਾਡੇ ਬਡਾਲੀ ਸਾਹਿਬ ਇਹ ਸਾਰਥੀ ਹਨ ਔਰ ਅਸੀਂ ਰਲ ਕੇ ਇਹ ਚੋਣ ਜਿਹੜੀ ਹੈਗੀ ਹੈ ਜਿੱਤ ਕੇ ਇਹ ਸੀਟ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਝੋਲੀ ਪਾਵਾਂਗੇ। ਅਸੀਂ ਕਿਸੇ ਹੋਰ ਉਮੀਦਵਾਰ ਬਾਰੇ ਕੋਈ ਟਿੱਪਣੀ ਨਹੀਂ ਕਰਨੀ, ਠੀਕ ਹੈ ਨਾ? ਅਸੀਂ ਪੋਜ਼ਿਟਿਵ ਪ੍ਰੋਗਰਾਮ ਲੈ ਕੇ ਚੱਲਣਾ। ਜੇ ਕੋਈ ਸਾਡੇ ਬਾਰੇ ਕੋਈ ਗੱਲ ਕਰੇਗਾ ਫਿਰ ਤੁਹਾਨੂੰ ਪਤਾ ਇੱਟ ਦਾ ਜਵਾਬ ਠਾ ਵੱਡੇ ਪੱਥਰ ਨਾਲ ਦੇਵਾਂਗੇ, ਤੇ ਹਲੇ ਸਾਰੀ ਪੋਜ਼ਿਟਿਵਿਟੀ ਰੱਖ ਕੇ। ਹਾਂਜੀ, ਉਹ ਤਾਂ ਬਹੁਤ ਨੇ, ਕਿਹੜੀ ਕਿਹੜੀ ਕਿਹੜਾ ਮੈਂ ਗਿਣਾਵਾਂ, ਤੁਹਾਨੂੰ ਸਾਰਿਆਂ ਨੂੰ ਪਤਾ। ਖਰੜ ਦਾ ਵਿਕਾਸ, ਪਿੰਡਾਂ ਦਾ ਵਿਕਾਸ, ਇੱਥੋਂ ਦਾ ਵਿਕਾਸ, ਕਿੰਨੇ ਪੁਲ, ਕਿੰਨੀਆਂ ਸੜਕਾਂ, ਉਹਦੀ ਤਾਂ ਕੋਈ ਗਿਣਤੀ ਨਹੀਂ ਹੈ। ਜੇ ਉਹ ਗਿਣਤੀ ਕਰਨ ਲੱਗਾਂਗੇ ਉਹਦੇ ਲਈ ਤਾਂ ਬਹੁਤ ਸਮਾਂ ਚਾਹੀਦਾ। ਹੋਰ ਕੋਈ ਵੀ ਸਵਾਲ ਤੁਸੀਂ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਜਿਸ ਦਿਨ ਮੈਨੂੰ ਉਮੀਦਵਾਰ ਐਲਾਨ ਕੀਤਾ ਬ੍ਰਹਮਪੁਰਾ ਜੀ ਨੇ, ਅਸੀਂ ਉਸ ਤੋਂ ਅਗਲੇ ਦਿਨ ਹੀ ਆਪਣੀ ਕੈਂਪੇਨ ਚਮਕੌਰ ਸਾਹਿਬ ਗੁਰਦੁਆਰਾ ਕਤਲਗੜ੍ਹ ਸਾਹਿਬ 'ਚ ਅਰਦਾਸ ਕਰਕੇ ਸ਼ੁਰੂ ਕਰਤੀ ਸੀ ਤੇ ਉਸ ਦਿਨ ਤੋਂ ਅਸੀਂ ਲਗਾਤਾਰ ਆਪਣੀ ਕੰਪੇਨ ਕਰ ਰਹੇ ਹਾਂ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਮਾਹੌਲ ਭਖ ਚੁੱਕਿਆ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਇਹ ਕਿਹਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਸੈਟਿੰਗ ਕਰ ਲਈ ਹੈ ਤੇ ਭਗਵੰਤ ਮਾਨ ਨੇ ਵੀ ਐਲਾਨ ਕੀਤਾ ਸੀ ਕਿ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਅਸੀਂ ਆਪਣੀਆਂ ਆਪਣੀਆਂ ਸੀਟਾਂ ਦਾ ਐਲਾਨ ਕਰ ਦੇਵਾਂਗੇ, ਪਰ ਪਰ ਹੁਣ ਜਿਹੜਾ ਕਿਤੇ ਨਾ ਕਿਤੇ ਗੱਲ ਬਣਦੀ ਨਜ਼ਰ ਨਹੀਂ ਆ ਰਹੀ। ਖੈਰ, ਆਉਣ ਵਾਲਾ ਸਮਾਂ ਦੱਸੇਗਾ ਕਿਹੜੀ ਪਾਰਟੀ ਕਿਸ ਦੇ ਨਾਲ ਗਠਬੰਧਨ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਉਮੀਦਵਾਰੀ ਦੇ ਟਿਕਟਾਂ ਦਾ ਐਲਾਨ ਕਰਦੀ ਹੈ। The Khalas TV ਬਿਨਾਂ ਕਿਸੇ ਸਿਆਸੀ ਦਬਾਅ ਤੋਂ ਸੱਚੀ ਖਬਰ ਤੁਹਾਨੂੰ ਦਿਖਾਉਣ ਲਈ ਵਚਨਬੱਧ ਹੈ।